ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਆ ਪਿੰਡ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਪਲਵਿੰਦਰ ਸਿੰਘ ਪੰਨੂ ਦੇ ਕੋਲ ਪਹੁੰਚੇ ਆ, ਵਧੇਰੇ ਜਾਣਕਾਰੀ ਲੈ ਕੇ ਦਵਾਂਗੇ। ਨਰਕ ਪਰਖ ਤੁਹਾਡਾ ਕੰਮ ਹੈ, ਤਸੱਲੀ ਆ ਕੇ ਕਰਨਾ, ਕਰਕੇ ਲਿਜਾਣਾ। ਕਿਤੋਂ ਵੀ ਖਰੀਦਦਾਰੀ ਕਰਦੇ ਜੇ ਫਰਜ਼ ਸਮਝ ਕੇ। ਠੀਕ ਹੈ ਜੀ, ਬਣੇ ਰਹੋ ਐਂਡ ਤੱਕ ਤੇ ਪੁੱਛਾਂਗੇ ਸਾਰੇ ਅੱਜ ਦੇ ਰੇਟ ਭਾਅ ਪੱਤੇ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਜਿਹੜੀ ਤੁਹਾਨੂੰ ਖਰੀਦਦਾਰੀ ਕਰਵਾਵਾਂਗੇ। ਠੀਕ ਹੈ ਜੀ, ਤੇ ਆਓ ਕਰੀਏ ਗੱਲ ਬਾਈ ਪਲਵਿੰਦਰ ਸਿੰਘ ਪੰਨੂ ਦੇ ਨਾਲ। ਬਾਈ ਪਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ ਭਰਾ।
ਮਹਾਰਾਜ ਕਿਰਪਾ ਸੱਚੇ ਪਾਤਸ਼ਾਹ ਹਰ ਕਿਸੇ ਤੇ ਕਰੇ, ਚੜ੍ਹਦੀ ਕਲਾ ਕਰੇ ਮਹਾਰਾਜ।
ਵਾਹ ਜੀ,
ਬਾਬਾ ਦੀਪ ਸਿੰਘ, ਬਾਬਾ ਬੁੱਢਾ ਸਾਹਿਬ ਜੀ, ਗੁਰੂ ਰਾਮਦਾਸ ਕਿਰਪਾ ਕਰੇ ਮਹਾਰਾਜ, ਹਰ ਕਿਸੇ ਦਾ ਭਲਾ ਕਰੇ।
ਹਾਂ, ਸ਼ੁਕਰ ਸ਼ੁਕਰ ਹੈ, ਸ਼ੁਕਰ ਹੈ। ਹੋਰ ਠੀਕ, ਚੜ੍ਹਦੀ ਕਲਾ ਜੀ।
ਹਾਂਜੀ, ਹੋਰ ਠੀਕ ਠਾਕ ਜੀ? ਅੱਛਾ ਜੀ।
ਹਾਂ, ਤੇ ਪਿੰਡ
ਨੌਸ਼ਹਿਰਾ ਪੰਨੂਆਂ ਜੀ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਠੀਕ ਹੈ। ਅੱਜ ਦੋ ਪਸ਼ੂ?
ਆ ਦੋ ਪਸ਼ੂ ਜੀ ਤਾਜੇ ਤਾਜੇ ਤਾਜੇ।
ਠੀਕ ਹੈ ਜੀ, ਤਾਜ਼ੇ ਸੂਏ। ਠੀਕ ਹੈ, ਮੈਂ ਤਾਂ ਸ਼ੁਰੂਆਤ ਕਰੀਏ।
ਹਾਂਜੀ, ਮੈਂ ਤਾਂ ਕਰ ਲਓ ਜਾਂ ਗਾਂ ਤੋਂ ਕਰ ਲਓ, ਜਿੱਦਾਂ ਕਰਨੀ ਕਰ ਲਓ।
ਹਾਂਜੀ, ਇਹ ਪਲਵਿੰਦਰ ਸਿੰਘ ਜੀ, ਕਿੰਨਾ ਦੁੱਧ ਹੋਊਗਾ ਮੈਂ ਕੋਲ?
ਵੀਰ ਜੀ ਦੁੱਧ ਦਸ ਕਿਲੋ ਆ, ਗਰੰਟੀ ਵਾਲਾ ਨੌ ਕਿਲੋ ਹੈਗਾ ਜੀ।
ਕੱਟਾ ਤੇ ਕੱਟੀ ਮਗਰ?
ਮਗਰ ਕੱਟਾ ਜੀ। ਇਹ ਵੀ ਅੱਜ ਛੇ ਸੱਤਾਂ ਦਿਨਾਂ ਦੀ ਸੂਈ ਆ ਜੀ।
ਕੱਟਾ ਆ ਗਿਆ ਹਨਾ। ਹੂੰ, ਆ ਬੱਚਾ ਆ ਗਿਆ ਹਨਾ।
ਹਾਂਜੀ, ਉਹ ਕੱਟਾ ਵਾ।
ਤੇ ਤੋਰਾ ਤਰਾ ਕਰਵਾਈਏ ਜੇ ਇੱਕ ਸੂਆ ਤੀਜਾ ਹੋਊ।
ਹਾਂਜੀ ਹਾਂਜੀ ਹਾਂਜੀ, ਤੀਜੇ ਕੁ ਸੂਏ ਜੇ, ਪਰ ਠੰਡੀ ਧੀਰੀ ਬਹੁਤ ਜ਼ਿਆਦੀ।
ਹੂੰ, ਓਕੇ, ਤੋਰ ਦੋ ਜੀ।
ਹਾਂਜੀ
ਲੈ ਲਓ ਜੀ, ਕਰੋ ਚੈੱਕ। ਤੇ ਨੌ ਕਿਲੋ ਸੱਜਣੋਂ ਦੁੱਧ ਜੇ ਮੌਕੇ ਦਾ। ਲਾਇਓ, ਮੋੜ ਲਿਆਓ, ਲਾਇਓ ਲਾਇਓ। ਲਓ ਜੀ, ਬੰਦ ਉੱਥੇ ਲੈ ਜਾਓ ਜੀ, ਅੰਦਰੇ ਲੈ ਜਾਓ। ਲਓ ਜੀ, ਥਣ ਲੇਵਾ ਵੇਖੋ, ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਕੱਲਾ ਕੱਲਾ ਥਣ ਆ ਤੇ ਸਿੰਗ ਮੂੰਹ ਦੀ ਵੀ ਬਹੁਤ ਸੋਹਣੀ ਨਾ। ਸੂਆ ਤੀਜਾ ਕੁ ਹੋਊਗੀ ਤੇ ਮਗਰ ਜਿਹੜਾ ਬੱਚਾ ਕੱਟਾ ਆ ਗਿਆ ਮੇਲ ਕਾਫ। ਤੇ ਦੁੱਧ ਜਿਹੜਾ ਦਸ ਕੁ ਕਿਲੋ ਬੜੇ ਦਸ ਬਾਰਾਂ ਕਿਲੋ ਆਰਾਮ ਨਾਲ ਭਰੀ ਜਾਊਗੀ। ਨੌ ਕਿਲੋ ਹਿਸਾਬ ਨਾਲ ਦੁੱਧ ਗਿਣ ਲਓ, ਬੌਲਾ ਗਿਣ ਲਓ। ਬਾਈ ਜੀ, ਇਹਦੀ ਕੀਮਤ ਕਿੰਨੀ ਆ
ਸੰਧੂ ਸਾਹਿਬ, ਦੇਣ ਵਾਲਾ ਮੁੱਲ ਹੀ ਕਰਨਾ ਇਹਨਾਂ ਦਾ।
ਜੀ?
ਅੱਸੀ ਮੁੱਲ ਕਰਾ ਲਓ, ਭਾਵੇਂ ਦੋ ਛੱਡ ਦਿਆਂਗੇ।
ਹੋਰ ਹਜ਼ਾਰ ਛੱਡ ਦਿਓ,
ਚਲੋ ਛੱਡ,
ਸਤੱਤਰ ਹਜ਼ਾਰ ਦੀ, ਠੀਕ ਆ।
ਠੀਕ ਹੈ, ਠੀਕ ਹੈ।
ਤਿੰਨ ਘੱਟ ਅੱਸੀ ਦੀ। ਦੂਜੇ ਨੰਬਰ ਤੇ ਵਹਿੜ ਆ ਗਈ ਸੂਈ ਸਵਾਈ,
ਇਹ ਟਾਈਮ ਦਾ ਨੋਟ ਕਰ ਲਓ,
ਤੇ ਟਾਈਮ ਢਾਈ ਤਿੰਨ ਦਾ ਹੋ ਗਿਆ ਨਾ।
ਢਾਈ ਤਿੰਨ ਦਾ ਟਾਈਮ ਹੋ ਗਿਆ।
ਹਾਂ, ਦਿਨੇ ਕਿੰਨੇ ਵਜੇ ਚਵਾਈ ਆ?
ਦਿਨ ਦੀ ਚਵਾਈ ਆਪਣੀ ਸੱਤ ਵਜੇ ਦੀ ਹੈ ਜੀ,
ਤੇ ਅੱਜ ਫਿਰ ਟਾਈਮ ਪਿਆ ਆ ਚਵਾਈ ਨੂੰ।
ਅਜੇ ਟਾਈਮ ਪਿਆ।
ਵੱਛੀ ਆ ਗਈ ਮਗਰ ਹਨਾ ਗਾਂ ਦੇ।
ਹਾਂਜੀ,
ਖੁੱਲ ਗਏ ਤੋਰਾ ਕਰ।
ਕਿਉਂ ਉਹ ਕੱਟਾ ਜੇ ਮਗਰ ਮੱਝ ਦੇ।
ਹਾਂ, ਦੋਵੇਂ ਬੱਚੇ ਸੋਹਣੇ, ਇੱਕ ਦੇ ਮਗਰ ਕੱਟਾ, ਇੱਕ ਦੇ ਮਗਰ ਵੱਛੀ ਵੈੜ ਦੇ।
ਹਾਂਜੀ ਹਾਂਜੀ।
ਥਣ ਥੁਣ ਬੜਾ
ਆਹ ਸੰਧੂ ਸਾਹਿਬ ਗਰਮੀ ਦਾ ਤੋਹਫਾ ਜੇ,
ਠੀਕ।
ਦੋਗਲੀ
ਦੋ ਗਲਾ ਕਰਾਓ ਸੰਗ, ਥਣ ਬੜਾ ਸੋਹਣਾ ਲੱਗਾ ਇਹਨੂੰ ਵੀ।
ਆ ਕਰਾਓ ਚ ਕਰਾਓ ਚ ਆ ਜਾਂਦੀ ਹੈ ਜੀ।
ਹੂੰ ਦੁੱਧ ਬੌਲਾ ਕਿੰਨਾ ਹੋਊਗਾ?
ਬੌਲਾ ਅਜੇ ਹੋਊਗਾ ਜੀ ਚੌਦਾਂ ਕੁ ਲੀਟਰ ਪੰਦਰਾਂ ਦੇ ਲੱਗ।
ਚੌਦਾਂ ਕਿਲੋ ਬੌਲਾ। ਕਿੱਦਣ ਦੀ ਸੂਈ ਆ?
ਇਹ ਸੂਈ ਨੂੰ ਅੱਜ ਹੋ ਗਿਆ ਜੀ ਤੀਜਾ ਦਿਨ,
ਤਿੰਨ ਦਿਨ ਹੋ ਗਏ ਸੂਈ ਨੂੰ ਹਨਾ। ਮੋੜ ਲਿਆਓ, ਮੋੜ ਲਿਆਓ, ਲਾਇਓ। ਕਿੰਨਵਾਂ ਸੂਆ ਵੈੜ?
ਦੂਜੇ ਸੂਏ ਆ ਜੀ।
ਦੂਜਾ ਸੂਆ। ਲਓ ਜੀ, ਕਰੋ ਚੈੱਕ ਥਣ ਲੇਵਾ, ਬਹੁਤ ਸੋਹਣਾ ਅਡਰ ਕੁਆਲਿਟੀ ਆ। ਤੇ ਕ੍ਰੋਸ ਅੰਗ ਦੇ ਵਿੱਚ ਸੱਜਣੋ ਦੁੱਧ ਬੜੇ ਆਰਾਮ ਨਾਲ ਪੰਦਰਾਂ ਸੋਲਾਂ ਕਿਲੋ ਭਰੀ ਆ ਨਾ ਵੈੜ ਨੇ, ਹੁਣ ਚੌਦਾਂ ਕਿਲੋ ਹੀ ਆ। ਤੇ ਕਿੰਨੇ ਦੀ ਦੇ ਦਈਏ?
ਇਹ ਸੰਧੂ ਸਾਹਿਬ ਦੇਣ ਨੂੰ ਜੀਗਾ ਭਾਵੇਂ ਪੰਜਾਹ ਦੀ ਦੇ ਦਈਏ, ਏਡੀ ਚੰਗੀ ਠੰਡੀ ਧੀਰੀ ਤੇ ਦੁੱਧ ਵੀ ਚਲੋ ਜ਼ਿਆਦਾ ਨਹੀਂ ਤੇ ਵੀਹ ਕਿਲੋ ਨਾ ਭਰਾਇਆ ਤੇ ਫਿਰ ਵੱਛੀ ਕੀ ਭਰਾਊਗੀ।
ਹਾਂ ਠੀਕ ਆ।
ਠੀਕ ਹੈ ਜੀ, ਚਲੋ ਪੰਜਾਹ ਦੀ ਆ ਗਏ, ਪੰਜਾਹ ਦੀ ਦੇ ਦਈਏ,
ਹੂੰ ਛੱਡ ਦਈਏ ਵਿੱਚੋਂ?
ਤਾਂ ਦੋ ਛੱਡ ਦਿਓ ਚਲੋ।
ਛੱਡ ਦੇ, ਠੀਕ ਆ,
ਅੜਤਾਲੀ ਹਜ਼ਾਰ ਦੀ ਆ ਨਾ ਵੀਰ ਕੋਈ ਤੰਗ ਨਾ ਕਰੇ ਜ਼ਿਆਦਾ।
ਠੀਕ ਆ। ਲਓ ਸੱਜਣੋ, ਅੜਤਾਲੀ ਹਜ਼ਾਰ ਦੀ ਜੈਸ ਨੂੰ ਆ ਵੈੜ ਦੀ।
ਹਾਂਜੀ
ਵੈੜ ਚੰਗੀ, ਖਰੀਦਦਾਰੀ ਕਰਿਓ, ਥਣ ਵੀ ਚੰਗਾ।
ਹਾਂਜੀ।
ਤੇ ਬਾਈ ਵੀਹ ਕਿਲੋਆਂ ਦਾ ਵੀਹ ਨਾ ਦਊਗੀ ਤੇ ਅਠਾਰਾਂ ਉੱਨੀ ਤੋਂ ਤੇ ਨਹੀਂ ਜਾਂਦਾ ਮਰਦੀ ਹਨਾ।
ਨਹੀਂ ਸੰਧੂ ਸਾਹਿਬ ਟਾਈਮ ਵੇਖੋ, ਟਾਈਮ ਦੇ ਹਿਸਾਬ ਨਾਲ ਲਾਓ ਤੇ ਕਿੰਨੀ ਮਾਈ ਹੁਣੇ ਬਣੀ ਆ, ਬੌਲਾ ਹੀ ਆ ਥੱਲੇ ਦੁੱਧ ਤੇ ਜੇ ਜਾਣਾ ਜੀ।
ਬਾਕੀ ਸੋਹਣੀ ਆ। ਠੀਕ ਆ। ਹਾਂ, ਸੋਹਣੇ ਆ ਪਸ਼ੂ ਦੋਵੇਂ ਤੇਰੇ, ਤੇ ਖਰੀਦਦਾਰੀ ਸੱਜਣੋ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।